ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪੰਜਾਬੀਓ ਮੋਰਚੇ ਲੱਗੇ ਹੋਏ ਆ ਤੇ ਮੋਰਚੇ ਇੱਥੇ ਕਿਸੇ ਵੀ ਕਿਸੇ ਨਿੱਜੀ ਲੜਾਈ ਲਈ ਨਹੀਂ ਲੱਗੇ ਨਾ ਇਹ ਮੋਰਚੇ ਕਿਸੇ ਇੱਕ ਇਨਸਾਨ ਦੇ ਆ ਕਿਸੇ ਇੱਕ ਖਿੱਤੇ ਦੇ ਆ ਕਿਸੇ ਇੱਕ ਧਰ ਦੇ ਆ ਸਮੁੱਚੀ ਮਨੁੱਖ ਜਿਹੜਾ ਵੀ ਇਨਸਾਨ ਇੱਥੇ ਪੈਦਾ ਹੋਇਆ ਸਾਹ ਲੈ ਰਿਹਾ ਹੈ ਅਸਲ ਉਹਦੀ ਹੋਂਦ ਹਸਤੀ ਨੂੰ ਖਤਮ ਕਰਨ ਦੇ ਲਈ ਜਿਹੜੀਆਂ ਸਰਕਾਰਾਂ ਦੀਆਂ ਚਾਲਾਂ ਨੇ ਜਿਹੜੀਆਂ ਨਵੀਆਂ ਨੀਤੀਆਂ ਨੇ ਨਵੇਂ ਕਾਨੂੰਨ ਨੇ ਉਹਨਾਂ ਦੇ ਖਿਲਾਫ ਸਾਡੇ ਲੋਕ ਨੇ ਜਿਹੜੇ ਉਹ ਖਨੌਰੀ ਉਹ ਸ਼ੰਭੂ ਬੈਠੇ ਆ ਸੋ ਤੁਹਾਨੂੰ ਦੋ ਸਨੇਹ ਦੇਣ ਦੋ ਸਨੇਹ ਦੇਣ ਲਈ ਤੁਹਾਡੇ ਨਾਲ ਮੈਂ ਰੂਬਰੂ ਹੋਇਆ ਪਹਿਲਾ ਸਨੇਹ ਤਾਂ ਮੇਰਾ ਵੀਰ ਬੇਨਤੀ ਹੈ ਸਾਰੇ ਪੰਜਾਬੀਆਂ ਨੂੰ ਕਿ ਭਾਈ ਹੁਣ ਘਰਾਂ ਚ ਕੁੰਡੇ ਲਾ ਕੇ ਬੈਠਣ ਦਾ ਵੇਲਾ ਨਹੀਂ ਆ ਕਿਉਂਕਿ ਗੱਲ ਕੱਲੀ ਐ ਐਮਐਸਪੀਆਂ ਜਾਂ ਫਸਲਾਂ ਦੀ ਨਹੀਂ ਐ ਜਾਂ ਫਸਲਾਂ ਦੇ ਭਾਅ ਦੀ ਨਹੀਂ ਐ ਮੇਰਾ ਭਰਾ ਆਪਣੇ ਪਿੰਡਾਂ ਦੇ ਵਿੱਚੋਂ ਬਾਰੀਆਂ ਬੰਨੋ ਤੇ ਬਾਰੀਆਂ ਬਨ ਕੇ ਭਾਈ ਸ਼ੰਭੂ ਤੇ ਵੀ ਖਨੌਰੀ ਤੇ ਵੀ ਤੇ ਜਿਹੜਾ ਸਾਡਾ ਇੱਕ ਮੋਰਚਾ ਹੋਰ ਲੱਗਿਆ ਭਾਈ ਅਮਰਤਪਾਲ ਸਿੰਘ ਆਲਾ ਤੇ ਜਿਹੜੇ ਸਾਡੇ ਬੰਦੀ ਸਿੰਘ ਨੇ ਜਿੰਨਾਂ ਦੀ ਰਿਹਾਈ ਦੇ ਲਈ ਮੋਰਚਾ ਲੱਗਿਆ ਹੋਇਆ ਜਿੰਨਾਂ ਜਿਹੜੇ ਅੱਜ ਸਾਡੇ ਜਿਹੜੇ ਨੌਜਵਾਨ ਡਿਬਰੂਗੜ੍ਹ ਜੇਲ੍ਹ ਚ ਬੈਠੇ ਆ ਜਿਹੜੇ ਪਿਛਲੇ 7-8 ਦਿਨਾਂ ਤੋਂ ਭੁੱਖ ਹੜਤਾਲ ਤੇ ਆ ਉਹਨਾਂ ਵਿੱਚੋਂ ਬਹੁਤਿਆਂ ਦੀ ਹਾਲਤ ਜਿਹੜੀ ਗੰਭੀਰ ਬਣੀ ਹੋਈ ਆ ਤੇ 30 ਸਾਡੇ ਜਿਹੜੇ ਨੌਜਵਾਨ ਆ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਤੇ ਬੈਠੇ ਆ ਤੇ ਉਹਨਾਂ ਸਾਰੇ ਜਿਹੜੇ ਬੰਦੀ ਸਿੰਘਾਂ ਦੇ ਪਰਿਵਾਰ ਨੇ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਦੇ ਮੁਰੇ ਜਿਹੜੇ ਭੁੱਖ ਹੜਤਾਲ ਤੇ ਬੈਠੇ ਆ ਸੋ ਮੇਰਾ ਵੀਰ ਬੇਨਤੀ ਆ ਅਸੀਂ ਕੱਲ ਨੂੰ 24 ਤਰੀਕ ਨੂੰ ਅੰਮ੍ਰਿਤਸਰ ਜਿਹੜਾ ਬੰਦੀ ਸਿੰਘਾਂ ਦੇ ਲਈ ਮੋਰਚਾ ਲੱਗਿਆ ਭੁਖ ਹੜਤਾਲ ਤੇ ਬੈਠੇ ਜਿਹੜੇ ਉਹਨਾਂ ਦੇ ਪਰਿਵਾਰ ਐ ਉਹਨਾਂ ਕੋਲੇ ਪਹੁੰਚ ਰਹੇ ਆ ਸੋ ਮੇਰੀ ਅਪੀਲ ਆ ਭਾਈ ਸਮੁੱਚੀ ਸਿੱਖ ਸੰਗਤ ਦੇ ਅੱਗੇ ਖਾਸ ਤੌਰ ਤੇ ਨੌਜਵਾਨਾਂ ਦੇ ਅੱਗੇ ਕਿ ਯਾਰ ਸਾਡਾ ਫਰਜ਼ ਬਣਦਾ ਜਿਹੜੇ ਬੰਦੇ ਸਾਡੀਆਂ ਨਸਲਾਂ ਨੂੰ ਬਚਾਉਣ ਲਈ ਤੁਰੇ ਸੀ ਸਾਡੇ ਹੱਕਾਂ ਦੀ ਗੱਲ ਕਰਦੇ ਸੀ ਸਾਡੀ ਜਵਾਨੀ ਨੂੰ ਚਟਿਆਂ ਤੋਂ ਦੂਰ ਕੀਤਾ ਸਾਡੀ ਜਵਾਨੀ ਸਿੱਖੀ ਦੇ ਰਾਹ ਤੋਰੀ ਸਾਡੀ ਜਵਾਨੀ ਨੂੰ ਇਤਿਹਾਸ ਨਾਲ ਜੋੜਿਆ ਉਹ ਨੌਜਵਾਨਾਂ ਨੂੰ ਚੱਕ ਕੇ ਐਨਐਸਏ ਲਾ ਗੇ ਡਿਬਰੂਗੜ੍ਹ ਸਿਰ ਤਾਂ ਸਾਲ ਹੋ ਗਿਆ ਉਹ ਨੌਜਵਾਨ ਹਲੇ ਉੱਥੇ ਬੈਠੇ ਐ ਤੇ ਉੱਤੋਂ ਉਹਨਾਂ ਦੀ ਐਨਐਸਏ ਜਿਹੜੀ ਹੋਰ ਵਧਾਉਣ ਦੇ ਲਈ ਨਵੀਆਂ ਤੋਂ ਨਵੀਆਂ ਚਾਲਾਂ ਜਿਹੜੀ ਸਰਕਾਰ ਚੱਲ ਰਹੀ ਹੈ ਇਨਾਂ ਕੋਲੇ ਜੀ ਕੈਮਰੇ ਮਿਲੇ ਆ ਜੀ ਮੋਬਾਈਲ ਮਿਲੇ ਆ ਜੀ ਜਦੋਂ ਕਿ ਉਹਨਾਂ ਦੇ ਪੱਖਿਆਂ ਦੇ ਵਿੱਚ ਉਹਨਾਂ ਦੇ ਬੱਲਮਾਂ ਦੇ ਵਿੱਚ ਉਹਨਾਂ ਦੇ ਗੁਸਰਖਾਨਿਆਂ ਦੇ ਵਿੱਚ ਸਰਕਾਰ ਨੇ ਜਿਹੜੇ ਹਿਡਨ ਕੈਮਰੇ ਹੁੰਦੇ ਆ ਗੁਪਤ ਕੈਮਰੇ ਹੁੰਦੇ ਆ ਰਿਕਾਰਡਿੰਗ ਵਾਲੇ ਵੀਡੀਓ ਵਾਲੇ ਉਹ ਲਾਏ ਜਦੋਂ ਉਹਨਾਂ ਨੇ ਵਿਰੋਧ ਕੀਤਾ ਤਾਂ ਚੱਕ ਕੇ ਉਲਟਾ ਲਜਾ ਮੌਰੇ ਸਿਰ ਮੜਤਾ ਕਹਾਣੀ ਬੜੀ ਸਾਫ਼ ਆ ਵੀ ਉਹਨਾਂ ਨੂੰ ਹੋਰ ਲੰਮਾ ਸਮਾਂ ਕਿਵੇਂ ਲਮਕਾਉਣਾ ਜੇਲ੍ਹ ਦੇ ਵਿੱਚ ਜਾਂ ਕਿਵੇਂ ਕੋਈ ਪਤਾ ਨਹੀਂ ਉਹਨਾਂ ਦੇ ਕੋਈ ਖਾਣ ਪੀਣ ਦੇ ਵਿੱਚ ਕੋਈ ਸਲੋਪ ਪਾਇਆ ਜਾਂ ਕੋਈ ਜ਼ਹਿਰ ਮਿਲਾ ਦਿੱਤੀ ਜਾਂ ਬੈ ਤੇ ਹੌਲੀ-ਹੌਲੀ ਕਹਿ ਦਿੰਦੇ ਜੀ ਬੰਦੇ ਬਿਮਾਰ ਹੋ ਗਏ ਅੱਗੇ ਆਈ ਸਾਡੇ ਬੰਦਿਆਂ ਨੂੰ ਇਹ ਮਾਰਦੇ ਆਏ ਆ ਸੋ ਭਰਾਵੋ ਆਪਾਂ ਉਸ ਵੇਲੇ ਵੀ ਇਕਤਾਈ ਕੀਤੀ ਸੀ ਮੈਂ ਤਾਂ ਉਸ ਵੇਲੇ ਵੀ ਪਟਿਆ ਸੀ 18 ਮਾਰਚ ਦੀ ਗੱਲ ਹੈ 19 ਮਾਰਚ ਨੂੰ ਮੈਂ ਰੋਲਾ ਪਾਇਆ ਸੀ ਪੰਜਾਬ ਦੇ ਲੋਕ ਉੱਠ ਖੜੋ ਸਾਨੂੰ ਕੱਲੇ-ਕੱਲੇ ਨੂੰ ਨਖੇੜ ਕੇ ਇਹ ਕੁੱਟਣਗੇ ਮਾਰਨਗੇ ਜਿਲਾ ਸਿੱਟਣਗੇ ਪਰ ਨਹੀਂ ਭਾਈ ਉਦੋਂ ਵੀ ਆਪਾਂ ਘਰਾਂ ਦੇ ਕੁੰਡੇ ਲਾ ਲਏ ਸੀ ਅੱਜ ਸਾਡਾ ਉਹ ਨੌਜਵਾਨ ਮਾਰ ਕੇ ਪੰਜਾਬ ਦੀ ਹੱਦ ਦੇ ਵਿੱਚ ਗੋਲੀ ਮਾਰ ਕੇ ਸੱਟ ਗਿਆ ਸਰਜ ਬੱਤੀ ਬੋਰ ਦੀ ਗੋਲੀ ਮਾਰੀ ਐ ਐਡੀ ਵੱਡੀ ਘਟਨਾ ਹੋਈ ਐ ਸਾਡੇ ਨੌਜਵਾਨਾਂ ਨੂੰ ਬੋਰੀਆਂ 'ਚ ਪਾ ਕੇ ਚੱਕ ਕੇ ਲੱਤਾਂ ਬਾਹਾਂ ਤੋੜ ਕੇ ਕੋਹ ਨੂੰ ਬਾ ਸੱਟ ਗਿਆ ਇੱਕ ਮੁੰਡਾ ਨਵੇਂ گاؤں ਦਾ ਮੁੰਡਾ ਜਿਹੜਾ ਪੀਜੀਆਈ ਰੋहतक 'ਚ ਪਿਆ ਜਿਹਦੀਆਂ ਲੱਤਾਂ ਟੁੱਟੀਆਂ ਨੇ ਬਹਾ ਟੁੱਟੀਆਂ ਨੇ ਜਵਾਲੇ ਤੋੜਤੇ ਦੋਨੇ ਨੱਕ ਤੋੜਤਾ ਜਿਹੜੇ ਨੌਜਵਾਨ ਨੂੰ ਚੱਕ ਕੇ ਪੁਲਿਸ ਉੱਥੇ ਲੈ ਗਈ ਸੀਗੀ ਤੇ ਪੀਜੀਆਈ ਰੋहतक ਦੇ ਵਿੱਚੋਂ ਰੈਫਰ ਨਹੀਂ ਹੋਣਦੀ ਹਰਿਆਣਾ ਪੁਲਿਸ ਰੈਫਰ ਨਹੀਂ ਹੋਣਦੀ ਉਹਨੂੰ ਨਾ ਉਹਦਾ ਪੂਰੇ ਤਰੀਕੇ ਦਾ ਇਲਾਜ ਹੋਣ ਦੇ ਰਹੇ ਐ ਨਾ ਉੱਥੋਂ ਰੈਫਰ ਹੋ ਕੇ ਹੌਣ ਕਿਤੇ ਜਾਣ ਦੇ ਰਹੇ ਐ 307 ਦਾ ਪਰਚਾ ਉਹਨਾਂ ਦੇ ਪਾਸ ਆ ਯਾਰ ਜੇ ਹਲੇ ਵੀ ਇਹਨੇ ਧੱਕੇ ਦੇ ਖਿਲਾਫ ਅਸੀਂ ਘਰਾਂ 'ਚ ਬੈਠੇ ਆ ਬਾਈ ਫਿਰ ਸਾਡਾ ਰੱਬ ਹੀ ਰੱਖਾ ਪ੍ਰੈਸ ਕਰਕੇ ਬੇਨਤੀ ਆ ਤੁਹਾਨੂੰ ਭਰਾਵੋ ਕਿ ਜਿੱਥੇ ਮਸਲੇ ਹੋਣਦੇ ਹੋਣ ਨਾ ਹੁਣ ਤਾਂ ਜਮਾ ਸਾਡੇ ਉੱਤੇ ਆ ਚੜ੍ਹੇ ਯਾਰ ਤੇ ਪੰਜਾਬ ਦਾ ਮੁੱਖ ਮੰਤਰੀ ਦੇਖ ਲਓ ਕਹਿ ਰਿਹਾ ਮੈਂ ਪੰਜਾਬ ਨਾਲ ਆ ਮੈਂ ਕਿਸਾਨਾਂ ਨਾਲ ਆ ਯਾਰ ਜੇ ਭਵੰਤ ਸਿੰਘ ਆ ਤੂੰ ਕਿਸਾਨਾਂ ਨਾਲ ਆ ਤੂੰ ਪੰਜਾਬ ਨਾਲ ਆ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਬੰਦਾ ਮਾਰ ਕੇ ਗਿਆ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਲੱਤਾਂ ਬਾਹਾਂ ਤੋੜੀਆਂ ਨੇ ਪੰਜਾਬ ਦੀ ਹੱਦ ਦੇ ਵਿੱਚੋਂ ਬੰਦੇ ਚੱਕ ਕੇ ਲੈ ਗਏ ਆ ਪੰਜਾਬ ਦੀ ਹੱਦ ਦੇ ਵਿੱਚ ਟਰੈਟਰ ਟਰਾਲੀਆਂ ਭੰਨ ਕੇ ਗਏ ਐ ਤੇ ਹੁਣ ਤੱਕ ਪਰਚਾ ਕਿਉਂ ਨਹੀਂ ਦਰਜ ਹੋਇਆ ਫਿਰ ਇੱਥੇ ਭਾਨੇਆਰਿਆਂ ਨੂੰ ਚੱਕਦੇ ਆਂ ਮੈਂਟਲ ਚੱਕ ਕੇ ਚੈਨੀ ਚੋਰੀ ਦਾ ਪਰਚਾ ਫਰੋਤੀਆਂ ਦੇ ਪਰਚੇ ਕੁੱਟਮਾਰ ਕਰਦੇ ਹੋ ਵੀਡੀਓ ਬਣਾਉਣੇ ਹੋ ਇੰਨਾ ਮਿੰਟ ਵੀ ਨਹੀਂ ਲਾਉਂਦੇ ਯਾਰ ਕੀ ਕਰਦੀ ਸੀ ਭਵੰਸਿਆ ਤੇਰੀ ਪੰਜਾਬ ਪੁਲਿਸ ਖੜੀ ਜਦੋਂ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਉਹਨਾਂ ਨੇ ਯਾਰ ਸਾਡਾ ਆ ਕਾਣ ਕੀਤਾ ਕਹਾੜੀਆਂ ਦੇ ਨਾਲ ਟੈਂਕੀਆਂ ਵੱਡੀਆਂ ਟਰੈਕਟਰਾਂ ਦੀਆਂ ਟਾਇਰ ਵੱਡੇ ਟਰਾਲੀਆਂ ਉੱਪਰ ਸਮਾਨ ਛੱਡਿਆ ਜਾ ਕੇ ਟਰਾਲੀਆਂ 'ਚ ਪਏ ਸਾਡੇ ਬਜ਼ੁਰਗ ਤਾਂ ਕੁੱਟੇ ਉਹਨਾਂ ਨੇ ਜਾ ਲਾ ਕੇ ਉਧਰ ਹਰਿਆਣੇ ਦੀ ਹੱਦ 'ਚ ਨਹੀਂ ਹੋਇਆ ਤਾਂ ਪੰਜਾਬ ਦੀ ਹੱਦ 'ਚ ਲੈ ਜਾਣਾ ਉੱਥੇ ਦੀ ਸਰਕਾਰ ਕਿੱਥੇ ਐ ਇਕੱਲੇ ਬਿਆਨ ਹੀ ਐ ਹੁਣ ਤੱਕ ਹੁਣ ਬਿਆਨ ਆਉਣ ਲੱਗੇ ਜੀ ਅਸੀਂ ਕਰੋੜ ਰੁਪਈਆ ਦੇਵਾਂਗੇ ਜੀ ਨੌਕਰੀ ਦੇਵਾਂਗੇ ਕੀ ਕਰਨੇ ਐ ਅਜੇ ਕਰੋੜਾਂ ਰੁਪਈਆ ਯਾਰ ਜਾਂ ਨੌਕਰੀਆਂ ਉਹ ਸਾਡੇ ਲੋਕ ਹੀ ਬਹੁਤ ਤਕੜੇ ਨੇ ਉਹ ਪਰਿਵਾਰ ਦੀ ਮਰਜ਼ੀ ਕਰ ਦੇਣਗੇ ਗਰਨ ਸਾਫ ਦੀ ਐ ਅਸੀਂ ਬੰਦਾ ਮਰਵਾ ਲਿਆ ਕਰਕੇ ਠੀਕ ਆ ਮੜ ਕੇ ਨੌਕਰੀ ਤੇ ਖੜਜਾ ਕਰਕੇ ਜਾਂ ਕਰੋੜ ਰੁਪਏ ਦੇ ਖੜਜਾ ਕਰਕੇ ਫਿਰ ਇਹੀ ਕੰਮ ਚੱਲੂਗਾ ਕੱਲਾ ਕੱਲਾ ਮਾਪਿਆਂ ਦਾ ਪੁੱਤ ਯਾਰ ਹੁਣ ਨਵੀਂ ਗੱਲ ਸੁਣ ਲਓ ਅੱਜ ਉਹਦੀ ਮਾਂ ਸਾਹਮਣੇ ਆ ਗਈ ਉਸ ਮੁੰਡੇ ਦੀ ਕਹਿੰਦੀ ਕਿਉਂ ਮੇਰੇ ਪੁੱਤ ਦੀ ਮਿੱਟੀ ਰੋਲੀ ਆ ਸਿਸ਼ਕਾਰ ਕਰ ਦਿਓ ਵੀ ਭਾਈ ਤੂੰ 12-13 ਸਾਲ ਦੀ ਆਪਣੇ ਪੁੱਤ ਨੂੰ ਛੱਡ ਕੇ ਗਈਆਂ ਤੇਰਾ ਤਲਾਕ ਵੀ ਹੋਇਆ ਵਾ ਸੀਗਾ ਕਾਰਨ ਕੀ ਉਮਰਾਜਪਿੰਡ ਦੀ ਆ ਜਿਹੜੀ ਬੀਬੀ ਆ ਉਹ ਉਹ ਮੁੰਡੇ ਦੀ ਮਾਂ ਹੈ ਮਹਾਰਾਜਪਿੰਡ ਮੇਰੇ ਨਾਲ ਹੀ ਹੈ ਸਵੇਰੇ ਉਹਨੂੰ ਕੱਲ ਪੁਲਿਸ ਲੈ ਗਈ ਜੋ ਪੜਾਤਾ ਪੁਲਿਸ ਨੇ ਜੋ ਸਰਕਾਰ ਨੇ ਪੜਾਤਾ ਉਹ ਬਿਆਨ ਦਵਾਤੇ ਹੁਣ ਉਹ ਤਾਂ ਦੂਜੇ ਪਾਸੇ ਕਹਾਣੀ ਜਾਣੇ ਸਰਕਾਰ ਕਮਾਉਣ ਨੂੰ ਫਿਰਦੀ ਆ ਸੋ ਪੰਜਾਬ ਦੇ ਲੋਕੋ ਤੁਹਾਨੂੰ ਚਾਰ ਸਪੇਰੋ ਘੇਰਾ ਪਿਆ ਬਾਈ ਬੇਨਤੀ ਆ ਮੇਰੇ ਵੀਰ ਹੱਥ ਮੰਨ ਕੇ ਸੋਨੂੰ ਕਿ ਆਜੋ ਯਾਰ ਫਿਰਸ ਕਰਕੇ ਬਾਈ ਕੱਲ ਨੂੰ ਅਸੀਂ ਅੰਮ੍ਰਿਤਸਰ ਦੇ ਵਿੱਚ ਜਿੱਥੇ ਸਾਡੇ ਐਨਐਸਐ ਲੱਗੇ ਨੌਜਵਾਨਾਂ ਦੇ ਲਈ ਉਹਨਾਂ ਦੇ ਪਰਿਵਾਰ ਭੁਖੜ ਹੜਤਾਲ ਤੇ ਬੈਠੇ ਆ ਸਾਡੇ ਐਨਐਸਐ ਲੱਗੇ ਨੌਜਵਾਨ ਭੁਖੜ ਹੜਤਾਲ ਤੇ ਬੈਠੇ ਆ ਉਹਨਾਂ ਲਈ ਅਸੀਂ ਬਾਈ ਕੱਲ ਨੂੰ ਅੰਮ੍ਰਿਤਸਰ ਆ ਰਹੇ ਆ ਨੌਜਵਾਨ ਨੂੰ ਤੁਹਾਨੂੰ ਅਪੀਲ ਆ ਬਾਈ ਵੱਡੇ ਕਾਫਲੇ ਬਣਾ ਕੇ ਉਹਨਾਂ ਦਾ ਆਪਾਂ ਸਾਥ ਦੇਗੇ ਤੇ ਸਾਡੇ ਜਿਹੜੇ ਨੌਜਵਾਨ ਡਿਬਰੂਗੜ ਜ਼ਿਲ੍ਹਾ ਜਬੰਦਾ ਉਹਨੂੰ ਪੰਜਾਬ ਲਿਆਉਣ ਲਈ ਅਸੀਂ ਮੋਰਚੇ ਵੀ ਖੁੱਲ ਗਏ ਪੰਜਾਬ 'ਚ ਜੇ ਡਰ ਕੇ ਤੁਸੀਂ ਅੱਜ ਵੀ ਘਰਾਂ 'ਚ ਬੜ ਗਏ ਤਬਰਨਾ ਸਾਡੇ ਪੁਰਾਣੇ ਬੰਦੀ ਸਿੰਘ ਬਾਹਰ ਆਉਣੇ ਆ ਨਵੇਂ ਬੰਦੀ ਸਿੰਘ ਹੋਰ ਬਣਾ ਕੇ ਇਹਨਾਂ ਨੇ ਅੰਦਰ ਸਿੱਟ ਦੇਣੇ ਆ ਬਈ ਸੋ ਬੇਨਤੀ ਆ ਮੇਰੇ ਵੀਰ ਸਾਰਿਆਂ ਨੂੰ ਕਿ ਕੱਲ ਨੂੰ ਅਸੀਂ ਅੰਮ੍ਰਿਤਸਰ ਪਹੁੰਚਾਂਗੇ ਬਾਈ 12:00 ਵਜੇ ਉੱਥੇ ਜਿਹੜੇ ਵੀ ਭਰਾ ਸਾਡੀ ਗੱਲ ਸੁਣਦੇ ਆ ਉਹ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪੋ ਆਪਣੇ ਸਾਧਨਾ ਦੇ ਉੱਤੇ ਉੱਥੇ ਪਹੁੰਚੋ ਤਾਂ ਕਿ ਆਪਾਂ ਅੱਜ ਉਹਨਾਂ ਦੀ ਆਵਾਜ਼ ਬਣਈਏ ਉਹ ਬਾਈ ਕੋਈ ਨਿੱਜੀ ਲੜਾਈ ਲਈ ਅੰਦਰ ਨਹੀਂ ਬੈਠੇ ਕਿਸੇ ਖਾਲ ਪਿੱਛੇ ਕਿਸੇ ਬੱਟਦੇ ਰੋਲੇ ਪਿੱਛੇ ਨਹੀਂ ਅੰਦਰ ਬੈਠੇ ਕੋਈ ਨੱਜ ਪਿੱਛੇ ਨਹੀਂ ਅੰਦਰ ਬੈਠੇ ਬਾਈ ਸਾਡੀਆਂ ਨਸਲਾਂ ਸਾਡੀ ਜਵਾਨੀ ਸਾਡੀ ਧਰਤੀ ਸਾਡੀਆਂ ਬੋਲੀਆਂ ਸਾਡੇ ਪਾਣੀ ਸਾਡੇ ਇਤਿਹਾਸ ਨੂੰ ਬਚਾਉਣ ਦਾ ਜਿਹੜੇ ਬੰਦੇ ਜਿਨ੍ਹਾਂ ਨੇ ਵੀੜਾ ਚੱਕਿਆ ਧਈਆ ਕੀਤਾ ਹੋਕਾ ਦਿੱਤਾ ਉਹ ਸਰਕਾਰਾਂ ਤੋਂ ਬਰਦਾਸ਼ਤ ਨਹੀਂ ਹੋਏ ਚੱਕ ਕੇ ਅੰਦਰ ਦੇਤੇ ਬਾਈ ਉਹ ਸਾਡੀ ਖਾਤਰ ਬੈਠੇ ਯਾਰ ਹੁਣ ਆਪਣੀ ਇਥੋਂ ਆਤਮਾ ਦੀ ਬਾਤ ਸੁਣਿਓ ਬਾਈ ਆਪਣੀ ਜ਼ਮੀਰ ਦੀ ਬਾਤ ਸੁਣਿਓ ਤੇ ਸੁਣ ਕੇ ਬਾਈ ਵੱਧ ਤੋਂ ਵੱਧ ਤੇ ਨਹੀਂ ਯਾਦ ਰੱਖਿਓ ਜੀ ਅੱਜ ਵੀ ਅਸੀਂ ਆਪਣੇ ਬੰਦਿਆਂ ਮਗਰ ਨਾ ਖੜੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਬੋਲਣਾ ਬੰਦ ਕਰ ਦੇਣਾ ਵੀ ਛੱਡੋ ਯਾਰ ਇੱਥੇ ਕੋਈ ਮਗਰ ਤਾਂ ਖੜਦਾ ਨਹੀਂ ਕੋਈ ਬਾਤ ਤਾਂ ਪੁੱਛਦਾ ਨਹੀਂ ਯਾਰ ਇਸ ਕਰਕੇ ਮੇਰਾ ਵੀਰ ਬੇਨਤੀ ਆ ਕੱਲ ਨੂੰ ਅਸੀਂ ਅੰਮ੍ਰਿਤਸਰ ਪਹੁੰਚ ਰਹੇ ਹਾਂ ਉੱਥੇ ਵੀ ਤੇ ਮੇਰੀ ਮੋਰਚੇ ਬਾਰੇ ਵੀ ਪੀਲ ਹੈ ਮੋਰਚਾ ਚੜ੍ਹਦੀ ਕਲਾ ਚ ਹੈ ਬਾਈ ਕੱਖ ਨਹੀਂ ਹੋਇਆ ਮੋਰਚੇ ਨੂੰ ਬਹੁਤ ਤਰ੍ਹਾਂ ਦੀਆਂ ਅਫਵਾਹਾਂ ਫੈਲ ਰਹੀਆਂ ਨੇ ਆਇਆ ਹੋ ਗਿਆ ਹੈ ਹੋ ਗਿਆ ਕੁਝ ਨਹੀਂ ਹੋਇਆ ਗੰਡਾਂ ਦੇ ਵਿੱਚੋਂ ਬਾਰੀਆਂ ਬਣ ਕੇ ਆਪੋ ਆਪਣੀ ਵਾਰੀ ਹਰ ਪਿੰਡ ਦੇ ਵਿੱਚ ਦਾਦਾ ਬੰਦੇ ਵੀ ਨਿਕਲ ਕੇ ਮੋਰਚੇ ਜਾਣ ਨਾ ਤਾਂ ਤਾਂ ਵੀ 12-13 ਲੱਖ ਬੰਦਾ ਬਣ ਆ 1 ਲੱਖ 20-30 ਹਜ਼ਾਰ ਬੰਦਾ ਬਣ ਜਾਂਦਾ ਜਿੱਦਾਂ ਬੰਦੇ ਹਿਸਾਬ ਲਾਗੇ ਤਾਂ ਪੌਣੀ 13000 50 ਦਾ ਪਿੰਡ ਹੈ ਸੋ ਆਓ ਵੀਰ ਕੱਲੇ ਟਿੱਪਣੀਆਂ 'ਚ ਨਾ ਬਾਈ ਕੱਲੀਆਂ ਕਰਿਆ ਕਰਗੇ ਕਿ ਬਾਈ ਹਾਂ ਸੋਡੇ ਨਾਲ ਆ ਬਾਈ ਬਹੁਤ ਵਧੀਆ ਬਾਈ ਫੱਟੇ ਚੱਕ ਦਿਓ ਬਾਈ ਕੱਲੀਆਂ ਟਿੱਪਣੀਆਂ 'ਚ ਨਹੀਂ ਬਾਈ ਤੁਹਾਨੂੰ ਬੇਨਤੀ ਆ ਤੇ ਆਉਣਾ ਤਾਂ ਬਾਈ ਗਰਾਊਂਡ ਤੇ ਆਓ। ਕੱਲੀਆਂ ਟਿੱਪਣੀਆਂ ਕਰਕੇ ਛੱਡ ਦਿੰਦੇ ਆ ਕਿ ਬਾਈ ਤੁਹਾਡੇ ਨਾਲ ਆ ਉਹ ਨਹੀਂ ਬਾਈ ਗੱਲ ਬਣਨੀ। ਹੁਣ ਗੱਲਾਂ ਹੱਦ ਤੋਂ ਪਰੇ ਲੰਘੀਆਂ। ਤੇ ਨਹੀਂ ਇਹਨਾਂ ਨੂੰ ਮੂੰਹ ਪੈਣਾ ਮੇਰੀ ਗੱਲ ਯਾਦ ਰੱਖਿਓ। ਪਤਾ ਨਹੀਂ ਕੀ ਕੁਛ ਕਿਹੜੀਆਂ ਨੀਤੀਆਂ ਕਿਹੜੇ ਕਾਨੂੰਨ ਤੇ ਕਿਹੜੇ ਫਤਵੇ ਜਾਰੀ ਹੋਣੇ ਆ ਤੇ ਕਿੰਨੇ ਕੁ ਇਹਨਾਂ ਨੇ ਕਤਲ ਕਰਾਉਣੇ ਆ ਕਿੰਨੇ ਕੁ ਬੰਦੇ ਅੰਦਰ ਬੰਦ ਕਰਨੇ ਆ ਜਿਹੜਾ ਜ਼ਬਰ ਸਟੇਟ ਤੇ ਉਤਰੀ ਹੋਈ ਆ ਜਿਹੜੇ ਜ਼ਬਰ ਦੇ ਉੱਤੇ ਜਿਹੜੇ ਜ਼ੁਲਮ ਦੇ ਉੱਤੇ ਸਿੱਧੀਆਂ ਗੋਲੀਆਂ 12 ਬੋਰ ਦੀਆਂ ਸਿੱਧੀਆਂ ਗੋਲੀਆਂ 33 ਬੋਰ ਦੀਆਂ ਸ਼ਰਿਆਂ ਚਲਾ ਕੇ ਮਾਰ ਰਹੇ ਨੇ ਯਾਰ ਸ਼ਰਿਆਂ ਵਾਂ ਕੇ ਲਲਕਰੇ ਪੰਜਾਬ ਦੀ ਹੱਦ ਚ ਮਾਰ ਕੇ ਗਏ ਆ ਬਾਈ ਸੋ ਆਓ ਨੌਜਵਾਨੋ ਤੁਹਾਨੂੰ ਅਪੀਲ ਆ ਬਾਈ ਸ਼ਾਂਤ ਮਈ ਤੇ ਜਾਗਤਾ ਰੱਖਿਓ ਮੈਂ ਇਹੀ ਗੱਲਾਂ 13 ਨੂੰ 14 ਨੂੰ ਖਨੌਰੀ ਵੀ ਕਹਾਂ ਕਿ ਨੌਜਵਾਨੋ ਕਈ ਵਾਰੀ ਅਸੀਂ ਜੋਸ਼ ਦੇ ਵਿੱਚ ਹੋਸ਼ ਗਵਾ ਬੈਨੇ ਆ ਜੋਸ਼ ਨਾ ਹੋਸ਼ ਹੋਣੀ ਬੜੀ ਜ਼ਰੂਰੀ ਹੈ ਲੜਾਈਆਂ ਮੋਰਚੇ ਸੰਘਰਸ਼ ਉਹ ਜਿੱਤੇ ਜਾਂਦੇ ਆ ਜਿੱਥੇ ਜੋਸ਼ ਤੇ ਹੋਸ਼ ਹੋਵੇ ਤੇ ਰਣਨੀਤੀ ਤੁਹਾਡੇ ਕੋਲੇ ਹੋਵੇ ਇਸ ਕਰਕੇ اپیل ਕਰਦਾ ਆਂ ਅਸੀਂ ਨੁਕਸਾਨ ਵੀ ਨਹੀਂ ਕਰਾਉਣਾ ਸਾਡੀ ਜਵਾਨੀ ਦਾ ਘਾਣ ਵੀ ਨਹੀਂ ਕਰਾਉਣਾ ਤੇ ਅਸੀਂ ਮੋਰਚੇ ਵੀ ਫਤੇ ਕਰਨੇ ਆਂ ਜਾਗਤਾ ਸ਼ਾਂਤੀ ਏਕਾ ਸਬਰ ਬਣਾ ਕੇ ਰੱਖਿਓ ਆਪਣੇ ਆਗੂਆਂ ਦੇ ਭਰੋਸਾ ਰੱਖਿਓ ਉਹਨਾਂ ਦੇ ਨਾਲ ਖੜਿਓ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜਿਓ ਤੁਹਾਡੇ ਬਜ਼ੁਰਗ ਨੇ ਤੁਹਾਡੇ ਬਾਪੂ ਨੇ ਬਾਈ 75 ਸਾਲ ਦਾ ਡੱਲੇ ਵਾਲ ਕੈਂਸਰ ਦਾ ਮਰੀਜ਼ ਆ ਦੁੱਖ ਲੱਗਿਆ ਬਾਈ ਉਹਦੇ ਸ਼ੰਭੂ ਤੇ ਇੱਕੀ ਨੂੰ ਜਦੋਂ ਉਹ ਉਹਨੂੰ ਵੀ ਉੱਥੇ ਨੌਜਵਾਨ ਕਹਿੰਦੇ ਸੀ ਤੇਰੀ ਮਾਂ ਨੂੰ ਤੇਰੀ ਭੈਣ ਨੂੰ ਤੂੰ ਦੱਲਾ ਤੂੰ ਬਿਕ ਗਿਆ ਤੂੰ ਝੁੱਕ ਗਿਆ ਤੂੰ ਡਰ ਗਿਆ ਤੂੰ ਜਾਂਦਾ ਕਿਉਂ ਨਹੀਂ ਆਏ ਨਾ ਕਰਿਆ ਕਰੋ ਯਾਰ ਛੋਡੀਆਂ ਭਾਵਨਾਵਾਂ ਦੀ ਕਦਰ ਆ ਬਾਈ ਮੈਨੂੰ ਪਤਾ ਦਰਦ ਲੈ ਕੇ ਆਉਂਦੇ ਹਾਂ ਦਰਦ ਲਈ ਫਿਰਦੇ ਹਾਂ ਅੰਦਰ ਰੋ ਗੁੱਸਾ ਲਈ ਫਿਰਦੇ ਹਾਂ ਪਰ ਹਰ ਜੰਗ ਦਾ ਹਰ ਸੰਘਰਸ਼ ਦਾ ਕੋਈ ਨਾ ਕੋਈ ਰਣਨੀਤੀ ਹੁੰਦੀ ਆ ਕੋਈ ਨਾ ਕੋਈ ਬਿਨਾਂ ਰਣਨੀਤੀਆਂ ਤੋਂ ਨਹੀਂ ਮੋਰਚੇ ਬਾਈ ਫਤੇ ਹੁੰਦੇ ਹੁੰਦੇ ਆ ਤੈ ਕਦੇ ਦੇਖਿਆ ਵੀ ਜਦੋਂ ਕੋਈ ਕਮਾਂਡਰ ਫੌਜਾਂ ਲੜਦੀਆਂ ਹੋਣ ਤੇ ਕਮਾਂਡਰ ਦੀ ਆਗਿਆ ਤੋਂ ਬਿਨਾਂ ਅੱਗੇ ਵਗ ਜਾਂਦੀਆਂ ਹੁਣ ਜੋ ਕਮਾਂਡਰ ਹਦਾਇਤ ਕਰਦੇ ਆ ਫੌਜਾਂ ਉਵੇਂ ਹੀ ਕਰਦੀਆਂ ਹੁੰਦੀਆਂ ਆਪਾਂ ਸਾਰੇ ਇਸ ਸੰਘਰਸ਼ ਦੇ ਸਿਪਾਹੀ ਐ ਮੈਂ ਵੀ ਤੁਹਾਡੇ ਵਰਗਾ ਜਿਵੇਂ ਸਾਡੇ ਆਗੂ ਕਹਿਣਗੇ ਉੱਥੇ ਮੇਰਾ ਵੀ ਜਰੂਰ ਪਹੁੰਚਣਾ ਸੋ ਧੰਨਵਾਦ ਸਾਰਿਆਂ ਦਾ ਬਾਈ ਆਪਾਂ ਅਮਰਤਪਾਲ ਵਾਲੇ ਮੋਰਚੇ ਦੀ ਵੀ ਤੇ ਆਪਾਂ ਜਿਹੜਾ ਕਿਸਾਨੀ ਦਾ ਮੋਰਚਾ ਨਹੀਂ ਮੈਂ ਕਹੂੰਗਾ ਉਹ ਮੋਰਚਾ ਸਾਡੀ ਹੋੰਦਦਾ ਹੈ ਉਹ ਮੋਰਚਾ ਇੱਥੋਂ ਦੇ ਕਿਸਾਨ ਦਾ ਮਜ਼ਦੂਰ ਦਾ ਦੁਕਾਨਦਾਰ ਦਾ ਆਰਥਿਕੇ ਦਾ ਵਪਾਰੀ ਦਾ ਕਿਉਂਕਿ ਨਿਊ 월ਡ ਆਰਡਰ ਉਹ ਨੀਤੀ ਹੈ ਜਿਹੜੀ ਤੁਹਾਡਾ ਸਭ ਕੁਝ ਦੱਬ ਲੈਣਾ ਤੁਹਾਡੇ ਭੋਜਨ ਤੁਹਾਡੀ ਧਰਤੀ ਤੁਹਾਡੇ ਪਾਣੀ ਤੁਹਾਡੀ ਹਵਾ ਤੱਕ ਉਹਨਾਂ ਨੇ ਆਪਣੇ ਕਬਜ਼ੇ 'ਚ ਕਰ ਲੈਣੀ ਆ ਇਸ ਕਰਕੇ ਉਹ ਮੋਰਚਾ ਬਈ ਸਾਰਿਆਂ ਦਾ ਹੈ ਦੁਕਾਨਦਾਰੋਂ ਤੁਹਾਨੂੰ ਵੀ ਅਪੀਲ ਹੈ ਬਾਈ ਕਿ ਆਪਾਂ ਕਹੀ ਜਾਂਦੇ ਉੱਥੇ ਕੱਲੇ ਕਿਸਾਨ ਐ ਮੈਂ ਸਪੀਲ ਲੜ ਰਿਹਾ ਨਹੀਂ ਆ ਵੱਡੇ ਵੱਡੇ ਮਾਲ ਖੁੱਲ ਗਏ ਛੋਡੇ ਬਾਜ਼ਾਰ ਖਾ ਗਏ ਛੋਡੀਆਂ ਦੁਕਾਨਾਂ ਖਾ ਗਏ ਛੋਡੇ ਚੁੱਲ੍ਹੇ ਬਲ ਨੂੰ ਹਟ ਗਏ ਵੱਡੇ ਵੱਡੇ ਮਾਲਾਂ ਦੇ ਨਾਲ ਇਹ ਇਹ ਮਾਲ ਉਹਨਾਂ ਕਾਰਪਟਾਂ ਦੀ ਹੈ ਉਹਨਾਂ ਵੱਡੇ ਘਰਾਣਿਆਂ ਦੀ ਹੈ ਅਵਾਨੀਆਂ ਅਡਾਨੀਆਂ ਟਾਟੀਆਂ ਮਿਰਲਿਆਂ ਦੀ ਆ ਡੀ ਮਾਰਟ ਖੁੱਲ ਗਿਆ ਜੀ ਆ ਰੇਲੈਂਸ ਮਾਰਕੀਟ ਖੁੱਲ ਗਈ ਜੀ ਕਿੰਨੀਆਂ ਦੁਕਾਨਾਂ ਖਾ ਗਈ ਇਹ ਕਿੰਨੇ ਇਹਨਾਂ ਨੇ ਖਾਲੀ ਕਰਤੇ ਬਾਜ਼ਾਰ ਇਸ ਕਰਕੇ ਬਾਈ ਤੁਹਾਨੂੰ ਬੇਨਤੀ ਆ ਸਾਰੇ ਇਸ ਮੋਰਚੇ ਦਾ ਹਿੱਸਾ ਬਣੋ ਮਜ਼ਦੂਰਾਂ ਨੂੰ ਬੇਨਤੀ ਕਰਦਾ ਤੁਸੀਂ ਵੀ ਟਾਈਮ ਕੱਢ ਕੇ ਜਾਇਆ ਕਰੋ ਤੁਹਾਡੀ ਵੀ ਗੱਲ ਹੋ ਰਹੀ ਹੈ ਬਾਈ ਉਥੇ 700 ਰੁਪਿਆ ਨਰੇਗਾ ਦੀ ਦਿਹਾੜੀ ਦੀ ਗੱਲ ਚੱਲੀ ਹੈ ਕੱਲੇ ਕਿਸਾਨਾਂ ਦਾ ਨਹੀਂ ਨਾਲ ਮਜ਼ਦੂਰਾਂ ਦੇ ਕਰਜ਼ੇ ਮਾਫੀ ਦੀ ਵੀ ਗੱਲ ਚੱਲੀ ਹੈ ਇਹ ਦਫਾੜ ਕਰਦੇ ਆ ਪਾੜਦੇ ਆ ਇਹ ਫਲਾਨਿਆਂ ਦਾ ਮੋਰਚਾ ਜੀ ਇਹ ਫਲਾਨਿਆਂ ਦਾ ਨਹੀਂ ਮੈਂ ਫੇਰ ਕਹਿੰਦਾ ਇੱਥੇ ਜਿਹੜਾ ਬੰਦਾ ਸਾਹ ਲੈਂਦਾ ਹੈ ਇਹ ਮੋਰਚਾ ਉਸ ਬੰਦੇ ਦਾ ਹੈ ਜਿਹੜੇ ਬੰਦੇ ਨੂੰ ਆਪਣੀ ਆਜ਼ਾਦੀ ਪਿਆਰੀ ਹੈ ਜਿਹੜੇ ਬੰਦੇ ਨੂੰ ਆਪਣੇ ਸਵੈਮਾਨ ਪਿਆਰਾ ਹੈ ਜਿਹੜਾ ਬੰਦਾ ਆਪਣੀ ਮਰਜ਼ੀ ਦਾ ਖਾਣਾ ਪੀਣਾ ਪਹਿਨਣਾ ਚਾਹੁੰਦਾ ਹੈ ਆਪਣੀ ਇੱਜ਼ਤ ਵਾਲੀ ਜ਼ਿੰਦਗੀ ਜਿਉਣਾ ਚਾਹੁੰਦਾ ਹੈ ਇਹ ਮੋਰਚਾ ਉਸ ਬੰਦੇ ਦਾ ਹੈ ਤੇ ਇਹ ਨਹੀਂ ਚਾਹੁੰਦੇ ਇਹ ਕਹਿੰਦੇ ਅਸੀਂ ਦੱਬ ਲਾਂਗੇ ਸਾਰਾ ਕੁਝ ਅਸੀਂ ਪੂਰੀ ਪੂਰਾ ਦੁਨੀਆ ਦਾ ਕਾਰਪੋਰੇਟ WTO ਰਾਹੀਂ ਗੈਟ ਰਾਹੀਂ ਨੂਵਲ ਦਾ ਆਰਡਰ ਰਾਹੀਂ ਪੂਰੀ ਦੁਨੀਆ ਦੇ ਉੱਤੇ ਕਿਵੇਂ ਕਬਜ਼ਾ ਕਰਨਾ ਚਾਹੁੰਦੇ ਆ ਪੂਰੀ ਮਨੁੱਖਤਾ ਨੂੰ ਕਿਵੇਂ ਗੁਲਾਮ ਬਣਾਉਣਾ ਚਾਹੁੰਦੇ ਆ ਇਸ ਕਰਕੇ ਇਹ ਮੋਰਚਾ ਸਭ ਦਾ ਸਾਂਝਾ ਬਣਦਾ ਹੈ ਸਾਰੇ ਮੇਰਾ ਵੀਰ ਸਾਰੇ ਮੇਰਾ ਵੀਰ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਮੋਰਚੇ ਦਾ ਹਿੱਸਾ ਬਣੋ ਸ਼ਾਂਤਮਈ ਜਾਪ ਤੇ ਚ ਰਹਿ ਕੇ ਧੰਨਵਾਦ ਕੱਲ ਨੂੰ ਬਾਈ ਅੰਮ੍ਰਿਤਸਰ ਮਿਲਦੇ ਆਂ ਜਿਉਂਦੇ ਵਾਜਦੇ ਰਹੋ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ